Sarab Dharam News channel ਵਿੱਚ ਤੁਹਾਡਾ ਸਵਾਗਤ ਹੈ। Sarab Dharam News ਦੀ ਟੀਮ ਅੱਜ ਪਹੁੰਚੀ ਪਿੰਡ ਡਰੋਲੀ ਕਲਾਂ, ਜ਼ਿਲ੍ਹਾ jalandhar ਵਿਖੇ, ਜਿੱਥੇ ਕਿ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਪਿੰਡ ਡਰੋਲੀ ਕਲਾਂ ਵਿਖੇ ਸਮੂਹ ਪ੍ਰਬੰਧਕ ਕਮੇਟੀ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਗਿਆ। ਸਟੇਜ ਦਾ ਸੰਚਾਲਨ ਕਰਦਿਆਂ ਡਾਕਟਰ ਸੋਮਨਾਥ ਨੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਡਾਕਟਰ ਅੰਬੇਡਕਰ ਜੀ ਦੇ ਜੀਵਨ ਉੱਤੇ ਚਾਨਣਾ ਪਾਇਆ, ਜਿਨ੍ਹਾਂ ਵਿੱਚ ਅਸ਼ੋਕ ਚੁੰਬਰ, ਸਾਧੂ ਸਿੰਘ ਪਧਿਆਣਾ, ਸੋਢੀ ਰਾਮ ਪੰਚ, ਸਰਪੰਚ ਮਹਿੰਦਰ ਲਾਲ ਖਨੌੜਾ, ਕੁਲਵੀਰ ਸਿੰਘ ਘੁੜਿਆਲ ਨੇ ਆਪਣੇ ਵਿਚਾਰ ਪੇਸ਼ ਕੀਤੇ। ਇਸ ਮੌਕੇ ਗੁਰਦੁਆਰਾ ਸ਼ਹੀਦ ਬਾਬਾ ਮਤੀ ਦੇ ਪ੍ਰਧਾਨ ਜਥੇਦਾਰ ਨੂਰ ਸਿੰਘ ਅਤੇ ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਸ਼ਿਰਕਤ ਕੀਤੀ ਅਤੇ ਪ੍ਰਬੰਧਕ ਕਮੇਟੀ ਨੂੰ ਪ੍ਰੋਗਰਾਮ ਕਰਵਾਉਣ ਤੇ ਵਧਾਈ ਦਿੱਤੀ। ਅਖੀਰ ਵਿੱਚ ਧਰਮਿੰਦਰ ਸਿੰਘ ਭੁੱਲਾਰਾਈ ਨੇ ਬੋਲਦਿਆਂ ਕਿਹਾ ਕਿ ਡਾਕਟਰ ਅੰਬੇਦਕਰ ਜੀ ਦਾ ਸੰਵਿਧਾਨ ਸਮਤਾ, ਸਮਾਨਤਾ ਤੇ ਭਾਈਚਾਰੇ ਤੇ ਆਧਾਰਿਤ ਹੈ। ਅੱਜ ਸਾਨੂੰ ਸਾਰਿਆਂ ਨੂੰ ਸੰਵਿਧਾਨ ਹੱਕਾਂ ਪ੍ਰਤੀ ਜਾਗਰੂਕ ਹੋਣ ਦੀ ਲੋੜ ਹੈ। ਅੰਤ ਵਿੱਚ ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਬੁਲਾਰਿਆਂ ਅਤੇ ਪਤਵੰਤੇ ਸੱਜਣਾਂ ਨੂੰ ਸਿਰੋਪਾਉ ਅਤੇ ਸਨਮਾਨ ਚਿੰਨ੍ਹ ਭੇਟ ਕੀਤੇ ਗਏ। ਇਸ ਮੌਕੇ ਪ੍ਰਧਾਨ ਬੂਟਾ ਰਾਮ, ਪੰਚ ਸੋਢੀ ਰਾਮ, ਡਾਕਟਰ ਸੋਮਨਾਥ, ਰਜਿੰਦਰ ਸਿੰਘ, ਸਰਪੰਚ ਰਛਪਾਲ ਸਿੰਘ, ਸੁਖਵਿੰਦਰ ਸਿੰਘ, ਜਸਪਾਲ ਸਿੰਘ ਅਤੇ ਦੀਦਾਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਦੇ ਲੋਕ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਪਿੰਡ ਡਰੋਲੀ ਕਲਾਂ ਤੋਂ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ।
ਇਸ ਕਰਕੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਤੁਸੀਂ ਸਾਰਿਆਂ ਨੇ ਬਹੁਤ ਲੰਬੇ ਸਮੇਂ ਤੋਂ ਇਸ ਪ੍ਰੋਗਰਾਮ ਦੇ ਵਿੱਚ ਬੈਠ ਕੇ ਪ੍ਰਬੰਧਕਾਂ ਦੀ ਗੱਲ ਨੂੰ, ਸਾਡੀ ਗੱਲ ਨੂੰ ਸੁਣਿਆ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਦੋ ਚਾਰ ਜਿਹੜੇ ਬਾਬਾ ਸਾਹਿਬ ਦੀ ਸੋਚ ਦੇ ਨਾਅਰੇ ਲਾਉਣੇ ਆ ਤਾਂ ਬੜੇ ਜੋਸ਼ ਦੇ ਨਾਲ ਔਰ ਹੋਸ਼ ਦੇ ਨਾਲ ਆਪਾਂ ਨਾਅਰੇ ਲਾਉਣੇ ਆ, ਤੇ ਨਾਅਰਿਆਂ ਦਾ ਜਵਾਬ ਜਿਹੜਾ ਆਪਾਂ ਸਾਰਿਆਂ ਨੇ ਨਾਅਰਿਆਂ ਦੇ ਵਿੱਚ ਦੇਣਾ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ, ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ। ਆ ਮਨ ਦੇ ਵਿੱਚ ਖੁਸ਼ੀ ਹੋਣੀ ਚਾਹੀਦੀ ਹੈ, ਆਪਣੇ ਵਿੱਚ ਜੋਸ਼ ਪੈਦਾ ਕਰੋ, ਕਿਉਂਕਿ ਇਦਾਂ ਦਾ ਰਹਿਬਰ ਆ ਜਿਹਨੇ ਅੱਜ ਕਰੋੜਾਂ ਲੋਕਾਂ ਦੀ ਜ਼ਿੰਦਗੀ ਬਦਲੀ ਹੈ। ਇੰਨੇ ਜੋਸ਼ ਵਾਲੇ ਰਹਿਬਰ ਆ ਨਾ ਸਾਡੇ, ਕਿਸੇ ਦੇ ਵਿੱਚ ਵੀ ਇੰਨਾ ਜੋਸ਼ ਨਹੀਂ ਆ। ਇੰਨੇ ਜੋਸ਼ ਦੇ ਨਾਲ ਇਹਨਾਂ ਨੇ ਕੰਮ ਕੀਤਾ ਔਰ ਅੱਜ ਯੁੱਗ ਪਲਟਾਊ, ਇਹਨਾਂ ਨੇ ਯੁੱਗ ਪਲਟ ਕੇ ਰੱਖ ਦਿੱਤਾ। ਸਦੀਆਂ ਸਦੀਆਂ ਤੋਂ ਸਾਨੂੰ ਪਛਾੜਿਆ ਗਿਆ ਸੀਗਾ, ਜੰਜੀਰਾਂ ਬੰਨੀਆਂ ਗਈਆਂ ਸੀ ਸਾਡੀ, ਸਾਡੇ ਜਿਹੜੇ, ਅਹ, ਸਾਡੇ ਜਿਹੜਾ ਮੋਹਰੇ ਆ ਉਹ ਉੱਚੇ ਲਟਕਾਏ ਹੁੰਦੇ ਸੀਗੇ।
ਸੀਗਾ।
ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਜਦੋਂ ਭਾਰਤ ਦਾ ਸੰਵਿਧਾਨ ਲਿਖਿਆ ਤਾਂ ਭਾਰਤ ਦੇ ਸੰਵਿਧਾਨ ਦੇ ਵਿੱਚ ਉਹਨੇ ਭਾਰਤ ਦੀ ਧਰਤੀ ਤੇ ਵਸਣ ਵਾਲੇ ਸਮੂਹ ਮਨੁੱਖਾਂ ਦਾ ਧਿਆਨ ਰੱਖਿਆ ਕਿ ਕਿਸੇ ਨਾਲ ਵੀ ਕੋਈ ਕਿਸੇ ਤਰ੍ਹਾਂ ਦਾ ਨਾ ਜਾਤੀ ਵਿਤਕਰਾ, ਨਾ ਰੰਗ ਦਾ ਵਿਤਕਰਾ, ਨਾ ਕਿਸੇ ਹੋਰ ਲਿੰਗ ਦਾ ਭੇਦਭਾਵ ਕਿਸੇ ਨਾਲ ਹੋ ਨਾ ਸਕੇ। ਤੇ ਪਰ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਜਿਹੜੇ ਮਹਾਂਪੁਰਖਾਂ ਨੇ ਇਸ ਦੇਸ਼ ਦੇ ਅੰਦਰ ਸਮਤਾ, ਸਮਾਨਤਾ, ਭਾਈਚਾਰਾ, ਨਿਆਂ ਤੇ ਵਿਵਸਥਾ ਨੂੰ ਕਾਇਮ ਕਰਨ ਦੀ ਲੜਾਈ ਲੜੀ ਹੈ।
ਜੈ ਭਾਰਤ। ਕਿਤੇ ਜੱਜ ਤੇ ਵਕੀਲ, ਕਿਤੇ ਥਾਣੇਦਾਰ ਲੱਗੇ, ਲੈਂਦਾ ਕਰਜ਼ਾ ਸਕੂਲਾਂ ਵਿੱਚ ਅਹੁਦੇ ਵੱਡੇ ਵੱਡੇ। ਕਿਤੇ ਜੱਜ ਤੇ ਵਕੀਲ, ਕਿਤੇ ਥਾਣੇਦਾਰ ਲੱਗੇ, ਲੈਂਦਾ ਕਰਜ਼ਾ ਸਕੂਲਾਂ ਵਿੱਚ ਅਹੁਦੇ ਵੱਡੇ ਵੱਡੇ। ਕਿੱਥੋਂ ਸ਼ੂਦਰਾਂ ਦਾ ਇੰਨਾ ਅਧਿਕਾਰ ਹੋਣਾ ਸੀ, ਭੀਮ ਰਾਓ ਨਾ ਜੇ ਹੁੰਦੇ। ਮੇਰੀ ਕੌਮ ਦਾ ਬੇੜਾ ਨਾ ਕਦੇ ਪਾਰ ਹੋਣਾ ਸੀ, ਬਾਬਾ ਸਾਹਿਬ ਨਾ ਜੇ ਹੁੰਦੇ। ਸਾਡੀ ਕੌਮ ਦਾ ਬੇੜਾ ਨਾ ਕਦੇ ਪਾਰ ਹੋਣਾ ਸੀ, ਭੀਮ ਰਾਓ ਨਾ ਜੇ ਹੁੰਦੇ। ਅੱਜ ਅਸੀਂ ਚੰਗਿਆਂ ਹਾਲਾਤਾਂ ਵਾਲੇ ਹੋ ਗਏ, ਕੋਠੀਆਂ ਤੇ ਕਾਰਾਂ ਜਾਇਦਾਦਾਂ ਵਾਲੇ ਹੋ ਗਏ। ਅੱਜ ਅਸੀਂ ਚੰਗਿਆਂ ਹਾਲਾਤਾਂ ਵਾਲੇ ਹੋ ਗਏ, ਕੋਠੀਆਂ ਤੇ ਕਾਰਾਂ ਜਾਇਦਾਦਾਂ ਵਾਲੇ ਹੋ ਗਏ। ਸਾਡਾ ਸੁਪਨਾ ਨਾ ਕੋਈ ਵੀ ਸਾਕਾਰ ਹੋਣਾ ਸੀ, ਭੀਮ ਰਾਓ ਨਾ ਜੇ ਹੁੰਦੇ। ਮੇਰੀ ਕੌਮ ਦਾ ਬੇੜਾ ਨਾ ਕਦੇ ਪਾਰ ਹੋਣਾ ਸੀ, ਬਾਬਾ ਸਾਹਿਬ ਨਾ ਜੇ ਹੁੰਦੇ। ਸਾਡੀ ਕੌਮ ਦਾ ਬੇੜਾ ਨਾ ਕਦੇ ਪਾਰ ਹੋਣਾ ਸੀ, ਭੀਮ ਰਾਓ ਨਾ ਜੇ ਹੁੰਦੇ। ਇੰਦਰਾ ਵੀ ਕਦੇ ਰਾਜਸਥਾਨ ਨੂੰ ਚਲਾਉਂਦੀ ਨਾ, ਦਲਿਤਾਂ ਦੀ ਧੀ ਰਾਜ ਸਭਾ ਵਿੱਚ ਆਉਂਦੀ ਨਾ। ਇੰਦਰਾ ਵੀ ਕਦੇ ਰਾਜਸਥਾਨ ਨੂੰ ਚਲਾਉਂਦੀ ਨਾ, ਦਲਿਤਾਂ ਦੀ ਧੀ ਰਾਜ ਸਭਾ ਵਿੱਚ ਆਉਂਦੀ ਨਾ। ਨਹੀਂ ਉਹ ਨਾਰੀਆਂ ਦਾ ਇੰਨਾ ਸਤਿਕਾਰ ਹੋਣਾ ਸੀ, ਭੀਮ ਰਾਓ ਨਾ ਜੇ ਹੁੰਦੇ। ਮੇਰੀ ਕੌਮ ਦਾ ਬੇੜਾ ਨਾ ਕਦੇ ਪਾਰ ਹੋਣਾ ਸੀ, ਬਾਬਾ ਸਾਹਿਬ ਨਾ ਜੇ ਹੁੰਦੇ।
ਐਤਵਾਰ ਪਿੰਡ ਡਰੋਲੀ ਕਲਾਂ ਪੱਤੀ ਜਗੀਰਪੁਰ ਵਿੱਚ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਸਮੂਹ ਨਗਰ ਨਿਵਾਸੀ ਸਾਧ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਬਾਹਰੋਂ ਆਏ ਹੋਏ ਬੁਲਾਰੇ ਸਾਡੇ ਸਮਾਗਮ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੀਵਨ ਫਲਸਫੇ ਤੇ ਚਾਨਣਾ ਪਾਇਆ ਹੈ। ਸੋ ਅਸੀਂ ਬਾਹਰੋਂ ਆਏ ਹੋਏ ਬੁਲਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਸ ਵਿੱਚ ਸਾਡੇ ਮਹਿੰਦਰ ਲਾਲ ਜੀ ਸਰਪੰਚ ਖਨੌੜਾ, ਉਹਨਾਂ ਨੇ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੀਵਨ ਫਲਸਫੇ ਤੇ ਚਾਨਣਾ ਪਾਇਆ ਹੈ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਧਰਮਿੰਦਰ ਸਿੰਘ ਜੀ ਭੁੱਲਾ ਰਾਈ ਆਪਣੇ ਸਾਥੀਆਂ ਸਮੇਤ ਸਾਡੇ ਕੋਲ ਆਏ ਅਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੀਵਨ ਫਲਸਫੇ ਦੇ ਉੱਤੇ ਬਹੁਤ ਹੀ ਵਿਸਤਾਰ ਪੂਰਵਕ ਚਾਨਣਾ ਪਾਇਆ ਹੈ। ਸੋ ਸਾਡੇ ਇਸ ਸਮਾਗਮ ਦੀ ਕਵਰੇਜ ਕਰਨ ਵਾਸਤੇ ਸਾਡੇ ਕੋਲ Sarab Dharam News ਚੈਨਲ ਤੋਂ ਸਰਦਾਰ ਮੋਹਨ ਸਿੰਘ ਜੀ ਡਾਂਡੀਆਂ, ਉਹ ਵੀ ਸਾਡੇ ਦਰਮਿਆਨ ਪਹੁੰਚੇ। ਉਹਨਾਂ ਨੇ ਵੀ ਸਾਡੇ ਸਮਾਗਮ ਦੀ ਕਵਰੇਜ ਕੀਤੀ ਅਤੇ ਸਾਡੇ ਦੂਰ ਦੁਰਾਡੇ ਬੈਠੇ ਸਾਥੀਆਂ ਤੱਕ ਪਹੁੰਚਾਈ ਹੈ। ਸਾਡੇ ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਕੁਲਵੀਰ ਸਿੰਘ ਜੀ ਘੜਿਆਲ ਸਾਡੇ News ਚੈਨਲ ਤੋਂ, ਖਵਾਸਪੁਰ ਟੀਵੀ ਚੈਨਲ ਤੋਂ ਸਾਡੇ ਦਰਮਿਆਨ ਪਹੁੰਚੇ ਹਨ। ਸੋ ਉਹਨਾਂ ਨੇ ਵੀ ਸਾਡੇ ਸਮਾਗਮ ਦੀ ਕਵਰੇਜ ਕਰਕੇ ਸਾਡੇ ਸਮਾਗਮ ਦੀ ਵੀਡੀਓ ਜਨਤਕ ਕੀਤੀ ਹੈ, ਸਾਡੇ ਦੂਰ ਦੁਰਾਡੇ ਬੈਠੇ ਸਾਥੀਆਂ ਤੱਕ ਪਹੁੰਚਾਈ ਹੈ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਅਸੀਂ ਉਮੀਦ ਕਰਦੇ ਹਾਂ ਸਾ- ਅਸੀਂ ਇਸੇ ਤਰ੍ਹਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇਸੇ ਤਰ੍ਹਾਂ ਜਨਮ ਦਿਹਾੜੇ ਮਨਾਉਂਦੇ ਰਹੀਏ ਅਤੇ ਸਾਡੀ ਆਉਣ ਵਾਲੀ ਜਨਰੇਸ਼ਨ ਜੋ ਹੈ ਉਹ ਸਾਡੇ ਇਹਨਾਂ ਪੂਰਨਿਆਂ ਪੂਰਨਿਆਂ ਤੇ ਚੱਲਣ ਦਾ ਯਤਨ ਕਰੇ। ਸੋ ਅਸੀਂ ਇਸ ਦੁਬਾਰਾ ਫਿਰ ਤੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਤੇ ਸਾਰੀਆਂ ਹੀ ਸੰਗਤਾਂ ਨੂੰ ਵਧਾਈ ਦਿੰਦੇ ਹਾਂ। ਸੋ ਇਸੇ ਤਰ੍ਹਾਂ ਸਮਾਗਮ ਦੀ ਜੋ ਸਾਡੇ ਸਮਾਪਤੀ ਹੈ, ਸੋ ਸਾਡੇ ਦਰਮਿਆਨ ਪਹੁੰਚਣ ਵਾਲੇ ਅਸੀਂ ਆਏ ਹੋਏ ਸਾਰੇ ਹੀ ਬੁਲਾਰਿਆਂ ਦਾ, ਪ੍ਰੈਸ ਰਿਪੋਰਟਰਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਡਰੋਲੀ ਕਲਾਂ ਦੇ ਵਿੱਚ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਔਰ ਬੜੀ ਵੱਡੀ ਜਿਹੜੀ ਹੈਗੀ ਆ ਘਾਲਣਾ ਹੈਗੀ ਆ, ਸਾਰੀ ਕਮੇਟੀ ਦੀ ਆ, ਵੱਡਾ ਯੋਗਦਾਨ ਹੈ ਜੀ। ਤੇ ਅੱਜ ਬੁਲਾਰੇ ਬੁਲਾਰੇ ਵਜੋਂ ਤੁਸੀਂ ਵੀ ਪਹੁੰਚੇ ਹੋ ਜੀ ਬੁਲਾਰਿਆਂ ਵਜੋਂ, ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਪਿੰਡ ਡਰੋਲੀ ਕਲਾਂ ਦੀ ਜਿੰਨੀ ਵੀ ਸਮੂਹ ਸਾਧ ਸੰਗਤ ਆ, ਪਿੰਡ ਦੀ ਨਗਰ ਪੰਚਾਇਤ, ਪ੍ਰਬੰਧਕ ਕਮੇਟੀ ਔਰ ਸਾਡੇ ਸਤਿਕਾਰਯੋਗ ਸਾਥੀ ਜਿਨ੍ਹਾਂ ਨੇ ਪ੍ਰਬੰਧ ਕੀਤਾ, ਇਹ ਵਧਾਈ ਦੇ ਪਾਤਰ ਹੈ, ਕਿਉਂਕਿ ਇੰਨੀ ਗਰਮੀ ਦੇ ਵਿੱਚ ਵੀ ਵੱਡੇ ਪੈਮਾਨੇ ਦੇ ਉੱਤੇ ਇਹ ਗੁਰੂਆਂ ਦੀ, ਰਹਿਬਰਾਂ ਦੀ, ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਵਿਚਾਰਧਾਰਾ ਉਹਨੂੰ ਜਨ ਜਨ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਆ। ਔਰ ਇਹਨਾਂ ਨੇ ਨੇੜੇ ਨੇੜੇ ਦੇ ਪਿੰਡਾਂ ਦੇ ਵਿੱਚ ਜਿਹੜਾ ਮੈਸੇਜ ਲਾ ਕੇ ਜਿਹੜੇ ਆਸ-ਪਾਸ ਦੇ ਪਿੰਡਾਂ ਚੋਂ ਸਾਥੀ ਆਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਸਾਥੀ ਕੁਲਵੀਰ ਜੀ ਦਾ ਔਰ Sarab Dharam News ਚੈਨਲ ਤੋਂ ਵੀ, ਖਵਾਸਪੁਰ ਚੈਨਲ ਟੀਵੀ ਤੋਂ ਤੁਸੀਂ ਸਾਥੀ ਇਹਨਾਂ ਦੀ ਕਵਰੇਜ ਕਰਨ ਵਾਸਤੇ ਆਏ ਆ। ਸੋ ਮੇਰੇ ਨਾਲ ਅ, ਪ੍ਰਵਾਸੀ ਮਜ਼ਦੂਰ ਸੰਘ ਦੇ ਸਾਥੀ ਰਣਜੀਤ ਕੁਮਾਰ ਜੀ, ਉਹ ਵੀ ਸਾਡੇ ਦਰਮਿਆਨ ਜਿਹੜੇ ਇੱਥੇ ਪਹੁੰਚੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਹ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਸੁਪਨਾ ਸੀ, ਉਹ ਤਕਰੀਬਨ ਦੇਸ਼ ਦੇ ਅੱਜ ਪਚਾਸੀ ਪਰਸੈਂਟ ਸਮਾਜ ਦੇ ਵਾਸਤੇ ਜਿਹੜਾ ਸੁਪਨਾ।
ਹੈ ਔਰ ਪਰ ਪੂਰੇ ਸਮਾਜ ਦੇ ਵਾਸਤੇ ਜਿਹੜਾ ਸੁਪਨਾ ਆ, ਉਹ ਬਾਬਾ ਸਾਹਿਬ ਅੰਬੇਡਕਰ ਦਾ ਆ। ਜਿਸ ਦਿਨ ਇਸ ਦੇਸ਼ ਦੇ ਅੰਦਰ ਇਹ ਦੇਸ਼ ਦੀਆਂ ਸਰਕਾਰਾਂ ਨੇ ਭਾਰਤ ਦੇ ਸੰਵਿਧਾਨ ਨੂੰ ਸੰਪੂਰਨ ਤੌਰ ਤੇ ਲਾਗੂ ਕਰ ਦਿੱਤਾ, ਫਿਰ ਇਸ ਦੇਸ਼ ਦੇ ਅੰਦਰ ਨਾ ਕੋਈ ਭੁੱਖਾ ਸੌਵੇਗਾ, ਨਾ ਕਿਸੇ ਨੂੰ ਕੋਈ ਚਿੰਤਾ ਹੋਵੇਗੀ ਔਰ ਨਾ ਹੀ ਕਿਸੇ ਨੂੰ ਕੋਈ ਦੁੱਖ ਹੋਵੇਗੀ, ਨਾ ਹੀ ਕੋਈ ਤਕਲੀਫ ਹੋਵੇਗੀ। ਪਰ ਸਵੇਰ ਸਿਰਫ ਤੇ ਸਿਰਫ ਮਨਸ਼ਾ ਇਹ ਆ ਕਿ ਜਿਹੜੀਆਂ ਭਾਰਤ ਦੀਆਂ ਸਰਕਾਰਾਂ, ਸਟੇਟਾਂ ਦੀਆਂ ਸਰਕਾਰਾਂ, ਜੇਕਰ ਉਹ ਇਹਨਾਂ ਰਹਿਬਰਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਭਾਰਤ ਦੇ ਸੰਵਿਧਾਨ ਨੂੰ ਲਾਗੂ ਕਰ ਦੇਣ, ਤਾਂ ਦੇਸ਼ ਦੀ ਹਰ ਸਮੱਸਿਆ ਦਾ ਸਮਾਧਾਨ ਹੋ ਜਾਏਗਾ। ਇਹ ਪਹਿਲਾਂ ਵੀ ਦੇਸ਼ ਜਿਹੜਾ ਸੋਨੇ ਦੀ ਚਿੜੀਆ ਸੀ, ਇਹ ਦੇਸ਼ ਦੇ ਅੰਦਰ ਬਾਹਰੋਂ ਵਿਦੇਸ਼ਾਂ ਦੇ ਵਿੱਚੋਂ ਜਿਹੜੇ ਇਸ ਦੇਸ਼ ਦੀ ਧਰਤੀ ਤੇ, ਭਾਰਤ ਦੀ ਧਰਤੀ ਤੇ ਲੋਕ ਪੜ੍ਹਨ ਵਾਸਤੇ ਆਉਂਦੇ ਸੀਗੇ। ਇੱਥੇ ਯੂਨੀਵਰਸਿਟੀਆਂ ਸੀਗੀਆਂ, ਨਲੰਦਾ ਵਿਸ਼ਵ ਵਿਦਿਆਲਿਆ ਸੀ, ਅਠਾਰਾਂ ਯੂਨੀਵਰਸਿਟੀਆਂ ਇੱਥੇ ਭਾਰਤੀ ਜਿਹੜੇ ਮੂਲ ਦੇ ਲੋਕ ਆ ਉਹਨਾਂ ਦੀਆਂ ਸਨ। ਔਰ ਜੇ ਵਿਦੇਸ਼ਾਂ ਦੀ ਧਰਤੀ ਤੋਂ ਪਹਿਲਾਂ ਲੋਕ ਇੱਥੇ ਪੜ੍ਹਨ ਵਾਸਤੇ ਆਉਂਦੇ ਸੀਗੇ, ਤੇ ਹੁਣ ਸਾਡੇ ਲੋਕ ਜਿਹੜੇ ਇੱਥੋਂ ਪੜ੍ਹਨ ਵਾਸਤੇ ਜਾਂਦੇ ਆ, ਉਹਦਾ ਕਾਰਨ ਕੀ ਆ ਕਿ ਦੇਸ਼ ਦੀਆਂ ਸਰਕਾਰਾਂ ਨੇ ਇੱਥੋਂ ਦਾ ਪ੍ਰਬੰਧ ਜਿਹੜਾ ਚੰਗਾ ਨਹੀਂ ਕੀਤਾ। ਇਹ ਸੋਨੇ ਦੀ ਚਿੜੀਆ ਮੁੜ ਕੇ ਬਣਨ ਵਾਲਾ, ਬਹੁਜਨ ਸਮਾਜ ਜਾਗਰਤ ਹੋ ਰਿਹਾ ਔਰ ਜਿੱਦਣ ਬਹੁਜਨ ਸਮਾਜ ਜਾਗਰਤ ਹੋ ਗਿਆ, ਇਹ ਦੇਸ਼ ਦੇ ਵਿੱਚ ਜਾਤੀਆਂ 'ਚ ਵੰਡੇ ਹੋਏ ਲੋਕ ਜਿੱਦਣ ਆਪਸ 'ਚ ਭਾਈਚਾਰਾ ਕਾਇਮ ਕਰ ਗਏ, ਇਹ ਦੇਸ਼ ਦੇ ਅੰਦਰ ਫਿਰ ਬੇਗਮਪੁਰਾ ਨਿਰਮਾਣ ਹੋਣਾ ਹੀ ਹੋਣਾ। ਔਰ ਬੇਗਮਪੁਰਾ ਖਾਲਸ ਰਾਜ, ਜਿਹੜਾ ਖਾਲਸਾ ਰਾਜ ਆ, ਜਿਹਨੂੰ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਸੁਪਨਿਆਂ ਦਾ ਜਿਹੜਾ ਰਾਜ ਸੀ, ਜਿਹੜਾ ਬੇਗਮਪੁਰਾ ਸ਼ਹਿਰ ਕੋ ਨਾਉ ਦਾ ਰਾਜ ਆ, ਉਹ ਰਾਜ ਜਿਹੜਾ ਆ ਕੇ ਰਹੇਗਾ। ਕਿਉਂਕਿ ਬਹੁਤ ਵੱਡੀ ਟੀਮ ਜਿਹੜੀ ਤੁਹਾਡੇ ਪੱਤਰਕਾਰਾਂ ਦੀ ਟੀਮ, ਤੁਹਾਡੇ ਇਸ ਦੇਸ਼ ਦੇ ਅੰਦਰ ਪ੍ਰਚਾਰਕਾਂ ਦੀ ਟੀਮ, ਤੁਹਾਡੇ ਇਸ ਦੇਸ਼ ਦੇ ਅੰਦਰ ਜਿਹੜੇ ਮੁਲਾਜ਼ਮ ਵਰਗ ਦੇ ਜਿਹੜੇ ਸਾਥੀ ਆ, ਉਹ ਵੀ ਬਾਬਾ ਸਾਹਿਬ ਅੰਬੇਡਕਰ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਲੱਗੇ ਹੋਏ ਆ ਔਰ ਇਹ ਸੁਪਨਾ ਇੱਕ ਦਿਨ ਪੂਰਾ ਹੋ ਕੇ ਰਹੇਗਾ। ਭਾਰਤ ਦੀ ਧਰਤੀ ਤੇ ਨੀਲਾ ਸਲਾਬ, ਨੀਲੀ ਕ੍ਰਾਂਤੀ ਉਹ ਆ ਕੇ ਹੀ ਰਹੇਗੀ, ਕਿਉਂਕਿ ਜਦੋਂ ਜਦੋਂ ਜਿੱਦਾਂ ਜਿੱਦਾਂ ਵੀ ਜਿਹੜਾ ਜ਼ੁਲਮ ਹੋਇਆ, ਉਸ ਜ਼ੁਲਮ ਦੇ ਵਿਰੋਧ ਦੇ ਵਿੱਚ ਸਾਡੇ ਕੌਮ ਦੇ ਜਿਹੜੇ ਮਰਜੀਵੜੇ ਆ, ਉਹ ਆਪਣਾ ਸਮਾਂ, ਆਪਣਾ ਟਾਈਮ ਤੇ ਆਪਣਾ ਪੈਸਾ ਤੇ ਆਪਣੀ ਜ਼ਿੰਦਗੀ ਜਿਹੜੀ ਲਾਉਂਦੇ ਆਏ ਆ ਤੇ ਲਾਉਂਦੇ ਰਹਿਣਗੇ। ਤੇ ਆਉਣ ਵਾਲੇ ਸਮੇਂ 'ਚ ਬਿਲਕੁਲ ਜਿਹੜਾ ਰਾਜ ਹੈ ਉਹ ਇਸ ਦੇਸ਼ ਦੇ ਅੰਦਰ ਬਹੁਜਨਾਂ ਦਾ ਆਉਣ ਵਾਲਾ। ਔਰ ਮੈਂ ਧੰਨਵਾਦ ਕਰਦਾ ਤੁਹਾਡਾ ਵੀ ਤੇ ਨਗਰ ਦਾ ਵੀ ਧੰਨਵਾਦ ਕਰਦਾ। ਔਰ ਬਾਬਾ ਸਾਹਿਬ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਇਹਨਾਂ ਨੇ ਮਨਾਇਆ। ਜਦੋਂ ਜਦੋਂ ਵੀ ਸਾਨੂੰ ਯਾਦ ਕਰਨਗੇ, ਅਸੀਂ ਆਪਣਾ ਸਮਾਂ, ਟਾਈਮ ਤੇ ਪੈਸਾ ਇਹਨਾਂ ਦੇ ਲਈ ਅਰਪਿਤ ਕਰਦੇ ਰਵਾਂਗੇ। ਇਹਨਾਂ ਨੂੰ ਸਲੂਟ ਹੈ, ਇਹਨਾਂ ਦੇ ਚਰਨਾਂ 'ਚ ਨਤਮਸਤਕ ਵੀ ਹੈ ਔਰ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ।